ਪਾਕਿਸਤਾਨ ਵੀ ਔਰ ਹਿੰਦੁਸਤਾਨ ਦੇ ਲੋਕ ਜਿਸ ਵੇਲੇ ਮਿਲਦੇ ਨੇ, ਫਿਰ ਹਕੀਕਤ ਦਾ ਪਤਾ ਚੱਲਦਾ ਹੈ। ਕਹਿਣਾ ਚਾਹਾਂਗਾ ਕਿ ਇਹ ਸਾਡੇ ਐਸੇ ਸਿਸਟਮ ਹੋਰ ਹੋਣੇ ਚਾਹੀਦੇ ਨੇ ਤਾਂ ਕਿ ਆਪਸ ਦੇ ਵਿੱਚ ਪਿਆਰ ਤੇ ਮੁਹੱਬਤ, ਹਮਸਾਇਆਂ ਵਾਲਾ ਜਿਹੜਾ ਵੀ ਉਹ ਸਿਲਸਿਲਾ ਸਾਡਾ ਹੋਣਾ ਚਾਹੀਦਾ। ਅਗਰ ਹਮਸਾਏ ਆ ਤੇ ਇੱਕ ਅੱਛੇ ਹਮਸਾਏ ਔਰ ਮਜ਼ੀਦ ਰਵਾਦਾਰੀ ਔਰ ਆਉਣ ਜਾਣ ਦੇ ਵਿੱਚ ਵੀ ਜਿਹੜੇ ਸਹੂਲਤਾਂ ਹੋਣੀਆਂ ਚਾਹੀਦੀਆਂ ਨੇ।
ਅਸੀਂ ਡ- ਆਪਣੇ ਡਿਫੈਂਸ ਤੇ ਇੰਨਾ ਖਰਚ ਕਰਨੇ, ਇੰਨਾ ਖਰਚ ਕਰਨੇ ਆ ਕਿ ਉਹਨਾਂ ਅਸੀਂ ਆਵਾਮ ਦੀ ਭਲਾਈ ਵਾਸਤੇ ਖਰਚ ਨਹੀਂ ਕਰਦੇ ਹੈਗੇ।
ਜਿਹੜੇ ਇਖਤਲਾਫਾਤ ਨੇ ਸਾਡੇ ਸਰਕਾਰਾਂ ਨੇ ਆਪਸ 'ਚ ਪਾਏ ਹੋਏ ਨੇ, ਉਹਨਾਂ ਨੂੰ ਭੁਲਾ ਕੇ ਸੋਸ਼ਲ ਮੀਡੀਆ ਦਾ ਦੌਰ ਹੈ, ਅਸੀਂ ਇੱਕ ਦੂਜੇ ਨੂੰ ਕਰੀਬ ਲਾਣਾ ਚਾਹੁੰਦੇ ਹਾਂ।
ਜੇ ਜੋ ਵੀ ਟੈਕਸ ਲੱਗੇ ਨੇ ਜਾਂ ਜੋ ਵੀ ਆਉਂਦੇ ਨੇ ਵੀਰ ਭਾਈ, ਤੁਹਾਡੇ ਕੋਲ ਡਾਲਰਾਂ ਨਾਲ ਲਏ ਜਾਂਦੇ ਨੇ, ਸਾਡੇ ਕੋਲ ਰੁਪਈਸ ਨਾਲ ਚੱਲਦੇ ਨੇ ਇੱਥੇ।
ਹਾਫਿਜ਼ ਮੁਹੰਮਦ ਇਕਬਾਲ ਜ਼ਿਆ।
ਹਾਂਜੀ ਸਰ, ਕੀ ਕਹਿਣਾ ਚਾਹੁੰਦੇ ਹੋ ਇਸ ਬਾਰੇ?
ਇਹ ਮੈਂ ਇਹ ਕਹਿਣਾ ਚਾਹੁੰਦਾ ਵਾਂ ਕਿ ਇਹ ਜਿਹੜੀ ਜਗ੍ਹਾ ਹੈ, ਇਹ ਅਮਨ, ਮੁਹੱਬਤ, ਰਵਾਦਾਰੀ, ਭਾਈਚਾਰੇ ਦਾ ਇੱਕ ਦੂਸਰੇ ਨੂੰ ਸਬਕ ਦਿੰਦੀ ਹੈ। ਇੱਥੇ ਆ ਕੇ ਦੋਨਾਂ ਮੁਲਕਾਂ ਦੇ ਲੋਕ ਆਪਸ ਵਿੱਚ ਮਿਲ ਕੇ ਜਿਹੜੀਆਂ ਚੀਜ਼ਾਂ ਸਾਨੂੰ ਨਹੀਂ ਇਲਮ, ਅਸੀਂ ਸੁਣਨੇ ਆ ਕਿ ਉਸ ਮੁਲਕ ਦੇ ਵਿੱਚ ਸਾਡੇ ਵਾਸਤੇ ਇਹ ਮਸਾਇਲ ਨੇ, ਇਸ ਮੁਲਕ ਦੇ ਵਿੱਚ ਇਹ ਮਸਾਇਲ ਨੇ। ਬਲਕਿ ਮੈਂ ਇੱਕ ਸਾਡੇ ਇੱਕ ਪ੍ਰੋਗਰਾਮ ਚੱਲਦਾ ਹੈ ਟੀਵੀ ਦੇ ਉੱਤੇ ਮਜ਼ਾਕ ਰਾਤ, ਉਸ ਦੇ ਵਿੱਚ ਇੱਕ ਭਾਰਤੀ ਅਦਾਕਾਰਾ ਜਿਹੜੇ ਨੇ ਉਹ ਆਏ ਸਨ, ਮੇਜ਼ਬਾਨ, ਨਾਮ ਮੇਰੇ ਜ਼ਿਹਨ ਚੋਂ ਨਿਕਲ ਗਿਆ, ਤੇ ਉਹਨਾਂ ਨੇ ਇੱਕ ਜੁਮਲਾ ਕਿਹਾ ਸੀ। ਉਹਨਾਂ ਕਿਹਾ ਕਿ ਅਸੀਂ ਦੋ ਲੜਕੀਆਂ ਦੇਖ ਰਹੀਆਂ ਸੀ ਵੀ ਫਾਰਿਗ ਹੋ ਗਈਆਂ ਐਜੂਕੇਸ਼ਨ ਤੋਂ ਤੇ ਕੀ ਕਰੀਏ, ਚਲੋ ਦੁਸ਼ਮਣ ਦੇਸ਼ ਚਲਤੇ ਹੈਂ। ਉਸ ਦੇ ਅਲਫਾਜ਼ ਨੇ, ਚਲੋ ਦੁਸ਼ਮਣ ਦੇਸ਼ ਚਲਤੇ ਹੈਂ, ਯਾਨੀ ਪਾਕਿਸਤਾਨ ਨੂੰ ਕਹਿ ਰਹੀ ਸੀ। ਲੇਕਿਨ ਜਿਸ ਵੇਲੇ ਉਹ ਕਹਿੰਦੇ ਨੇ ਅਸੀਂ ਪਾਕਿਸਤਾਨ ਆਏ ਹਾਂ ਤੇ ਬਿਲਕੁਲ ਸਾਨੂੰ ਇੰਜ ਮੁਹੱਬਤ ਮਿਲੀ ਏ, ਇੱਥੇ ਇੰਜ ਪਿਆਰ ਮਿਲਿਆ ਏ ਕਿ ਅਸੀਂ ਸਾਡੀ ਉਹ ਸੋਚ ਜਿਹੜੀ ਏ ਉਹ ਖਤਮ ਹੋ ਗਈ ਏ। ਇਸ ਵਾਸਤੇ ਜਿਸ ਵੇਲੇ ਮੁਲਾਕਾਤ ਹੁੰਦੀ ਹੈ ਨਾ ਜੀ, ਤੇ ਮੁਲਾਕਾਤ ਦੇ ਵਿੱਚ ਅਸਲ ਹਕੀਕਤ ਦਾ ਪਤਾ ਚੱਲਦਾ ਹੈ, ਫਿਰ ਸੋਚ ਤਬਦੀਲ ਹੁੰਦੀ ਏ। ਇਸ ਵਾਸਤੇ ਇਹ ਮੁਕੱਦਸ ਮਕਾਮ ਹੈ ਸਿੱਖ ਬਰਾਦਰੀ ਦਾ, ਔਰ ਇੱਥੇ ਆ ਕੇ ਪਾਕਿਸਤਾਨ ਵੀ ਔਰ ਹਿੰਦੁਸਤਾਨ ਦੇ ਲੋਕ ਜਿਸ ਵੇਲੇ ਮਿਲਦੇ ਨੇ, ਫਿਰ ਹਕੀਕਤ ਦਾ ਪਤਾ ਚੱਲਦਾ ਹੈ ਕਿ ਇਹ ਹਕੀਕਤ ਕੀ ਹੈ। ਇਹ ਚੂੰਕਿ ਬਰਰੇ ਸਗੀਰ ਹਿੰਦੁਸਤਾਨ ਜਿਹੜਾ ਹੈ ਉਹ ਇੱਕ ਹੀ ਸੀ, ਇੱਕ ਹੀ ਸਕਾਫਤ ਸੀ, ਇੱਕ ਹੀ ਤਹਿਜ਼ੀਬ ਸੀ। ਸਿਰਫ ਇਹ ਸੀ ਕਿ ਮੁਸਲਮਾਨ ਉਹਨਾਂ ਦਾ ਆਪਣਾ ਇੱਕ ਮਜ਼ਹਬ, ਦੀਨ, ਸਿੱਖ ਬਰਾਦਰੀ ਦਾ, ਹਿੰਦੂ ਬਰਾਦਰੀ ਦਾ ਇੱਕ ਸੀ, ਲੇਕਿਨ ਇਕੱਠੇ ਰਹਿਣਾ, ਸਕਾਫਤ ਇਕੱਠੀ, ਤਹਿਜ਼ੀਬ ਇਕੱਠੀ। ਹਾਲੀ ਵੀ ਬਲਕਿ ਸਾਡੇ ਸ਼ਾਦੀਆਂ ਵਿਆਹ ਦੇ ਉੱਤੇ ਕਿਹਾ ਜਾਂਦਾ ਹੈ ਕਿ ਯਾਰ ਇਹ ਰਸੂਮਾਤ ਹਾਲੀ ਵੀ ਹਿੰਦੁਸਤਾਨ ਦੀਆਂ ਚੱਲ ਰਹੀਆਂ ਨੇ।
ਕਹਿਣਾ ਚਾਹਵਾਂਗਾ ਕਿ ਸਾਡੇ ਐਸੇ ਸਿਸਟਮ ਹੋਰ ਹੋਣੇ ਚਾਹੀਦੇ ਨੇ ਤਾਂ ਕਿ ਆਪਸ ਦੇ ਵਿੱਚ ਪਿਆਰ ਤੇ ਮੁਹੱਬਤ, ਹਮਸਾਇਆਂ ਵਾਲਾ ਜਿਹੜਾ ਵੀ ਉਹ ਸਿਲਸਿਲਾ ਸਾਡਾ ਹੋਣਾ ਚਾਹੀਦਾ। ਅਗਰ ਹਮਸਾਏ ਆ ਤੇ ਇੱਕ ਅੱਛੇ ਹਮਸਾਏ ਔਰ ਮਜ਼ੀਦ ਰਵਾਦਾਰੀ ਔਰ ਆਉਣ ਜਾਣ ਦੇ ਵਿੱਚ ਵੀ ਜਿਹੜੇ ਸਹੂਲਤਾਂ ਹੋਣੀਆਂ ਚਾਹੀਦੀਆਂ ਨੇ। ਜਿਸ ਤਰ੍ਹਾਂ ਪਹਿਲੇ ਟ੍ਰੇਨ ਚੱਲਦੀ ਸੀ, ਉਹਨਾਂ ਨੂੰ ਦੁਬਾਰਾ ਇਹ ਚੀਜ਼ਾਂ ਬਹਾਲ ਹੋਣੀਆਂ ਚਾਹੀਦੀਆਂ ਨੇ ਕਿ ਅਸੀਂ ਸਾਡੇ ਆਬਾਓ ਅਜਦਾਦ ਉੱਧਰੋਂ ਆਏ, ਇੱਥੋਂ ਦੇ ਉਹਨਾਂ ਦੇ ਆਬਾਓ ਅਜਦਾਦ ਇੱਧਰੋਂ ਉੱਧਰ ਗਏ ਤੇ ਮਿਲਣਾ ਜੁਲਣਾ ਚਾਹੀਦਾ ਹੈ। ਮੇਰਾ ਇਹ ਖਿਆਲ ਹੈ ਕਿ ਸਾਨੂੰ ਫਿਰ ਚੀਜ਼ਾਂ ਸ਼ਾਇਦ ਇੱਕ ਵਕਤ ਆਏ ਕਿ ਇਹ ਚੀਜ਼ਾਂ ਦੁਬਾਰਾ ਤੋਂ ਮਿਲ ਜਾਣ, ਲੇਕਿਨ ਸਾਨੂੰ ਮਿਲ ਜੁਲ ਕੇ ਰਹਿਣਾ ਚਾਹੀਦਾ।
ਤੁਸੀਂ ਕਰਦੇ ਕੀ ਹੋ?
ਮੈਂ ਜੀ ਐਜੂਕੇਸ਼ਨ ਦੇ ਨਾਲ, ਤਾਲੀਮ ਦੇ ਨਾਲ ਮੇਰਾ ਤਾਲੁਕ ਹੈ। ਮੈਂ ਇੱਕ ਗੌਰਮੈਂਟ ਐਲੀਮੈਂਟਰੀ ਸਕੂਲ ਕਟਾਰਮਲ, ਤਹਿਸੀਲ ਪੱਤੋਕੀ, ਜ਼ਿਲ੍ਹਾ ਕਸੂਰ ਦੇ ਵਿੱਚ ਇੱਕ ਸਕੂਲ ਨੂੰ ਹੈੱਡ ਕਰ ਰਿਹਾ ਵਾਂ ਔਰ ਮੇਰੇ ਨਾਲ ਇਹ ਸਾਰੇ ਮੇਰੇ ਦੋਸਤ, ਮੇਰੇ ਕੁਲੀਗ ਨੇ, ਸਭ ਅਸਾਤਜ਼ਾ ਨੇ, ਅਸੀਂ ਸਭ ਉਸਤਾਦ ਹਾਂ। ਯਾਨੀ ਉਸਤਾਦ ਜਿਹੜਾ ਵੇ ਮੇਮਾਰੇ ਕੌਮ ਹੁੰਦਾ ਹੈ, ਉਸਨੇ ਕੌਮ ਬਣਾਉਣੀ ਹੁੰਦੀ ਹੈ ਔਰ ਉਹ ਬਿਹਤਰ ਕਰ ਸਕਦਾ ਹੈ। ਹਿੰਦੁਸਤਾਨ ਦਾ ਉਸਤਾਦ ਔਰ ਪਾਕਿਸਤਾਨ ਦਾ ਉਸਤਾਦ, ਇਹ ਦੋਵਾਂ ਨਸਲਾਂ ਨੂੰ ਅਗਰ ਮਿਲਾਣਾ ਚਾਹੇ ਤੇ ਮਿਲਾ ਸਕਦਾ ਹੈ ਔਰ ਜੁਦਾ ਕਰਨਾ ਚਾਹੇ ਤੇ ਜੁਦਾ ਕਰ ਸਕਦਾ ਹੈ।
ਮੁਹੰਮਦ ਹਨੀਫ ਸਾਜਿਦ ਮੇਰਾ ਨਾਂ ਹੈ ਤੇ ਮੈਂ ਗੌਰਮੈਂਟ ਐਲੀਮੈਂਟਰੀ ਸਕੂਲ ਕਟਾਰਮਲ ਵਿੱਚ ਟੀਚਰ ਹਾਂ, E S T teacher. M A Punjabi ਕੀਤਾ ਹੋਇਆ ਜੀ, ਨਾਲ ਐਮ ਐਡ ਵੀ ਕੀਤਾ ਹੋਇਆ।
ਸਰ, ਕੀ ਕਹਿਣਾ ਚਾਹੁੰਦੇ ਹੋ ਇਸ ਪਵਿੱਤਰ ਅਸਥਾਨ ਬਾਰੇ?
ਇਹ ਕਿਹੜਾ ਜੀ ਆਪਸ ਵਿੱਚ ਦੋਨੋਂ ਆਵਾਮਾਂ ਦਾ, ਆਵਾਮ ਕਿਹੜੀ ਆਪਸ ਮਿਲ ਰਹੀਆਂ ਨੇ, ਲੋਕ ਆਪਸ 'ਚ ਮਿਲਦੇ ਨੇ, ਇਹ ਬਹੁਤ ਅੱਛੀ ਗੱਲ ਹੈ, ਕਿਉਂਕਿ ਸਾਡੇ ਕਿਹੜੇ ਵੱਡੇ ਸਨ, ਉਹ ਇਸ ਚੀਜ਼ ਨੂੰ ਹਾਲੇ ਤੱਕ ਵੀ ਮਹਿਸੂਸ ਕਰਦੇ ਨੇ ਕਿ ਮੇਰਾ ਉੱਥੇ ਫਲਾਂ ਦੋਸਤ ਸੀ, ਫਲਾਂ ਸਿੰਘ ਬਰਾਦਰੀ ਦਾ, ਹਿੰਦੂ ਬਰਾਦਰੀ ਦਾ, ਸਭ ਉਹ ਕਿਹੜੇ ਹਾਲੇ ਤੱਕ ਵੀ ਉਹਨਾਂ ਦੀਆਂ ਯਾਦਾਂ 'ਚ ਇਹ ਚੀਜ਼ਾਂ ਕਿਹੜੀਆਂ ਨੇ ਉਹ ਪਾਈਆਂ ਜਾਂਦੀਆਂ ਨੇ। ਔਰ ਸਾਨੂੰ ਕਿਹੜੇ ਉਹਨਾਂ ਹੁਣ ਤੱਕ ਕਿਹੜੇ ਸਾਨੂੰ ਗੱਲਾਂ ਦੱਸੀਆਂ ਨੇ, ਉਹ ਸਾਰੀਆਂ ਪਿਆਰ ਮੁਹੱਬਤ ਦੀਆਂ ਹੀ ਨੇ, ਕੋਈ ਉਹਦੇ ਵਿੱਚ ਕੋਈ ਦੁਸ਼ਮਣੀ ਵਾਲੀ ਜਾਂ ਇਹ ਗੱਲਬਾਤ ਕੋਈ ਨਹੀਂ। ਸਿਰਫ ਸਰਕਾਰਾਂ ਕਿਹੜੀਆਂ ਨੇ ਉਹ ਆਪਸ ਦੇ ਵਿੱਚ ਮਿਲ ਕੇ ਉਹਨਾਂ ਦਾ ਆਪ ਦੁਸ਼ਮਣੀ ਦਾ ਸਿਸਟਮ ਬਣਾਇਆ ਹੋਇਆ ਹੈ, ਖਰੇ ਬੈਰੂਨੀ ਗ੍ਰਾਂਟਾਂ ਲੈਣ ਵਾਸਤੇ ਬਣਾਇਆ ਹੋਇਆ ਹੈ ਕਿ ਕਿ ਆਵਾਮ ਵਿੱਚ ਵਾਧੂ ਰਗੜੀ ਜਾ ਰਹੀ ਹੈ। ਆਵਾਮ ਨੂੰ ਚਾਹੀਦਾ ਹੈ ਕਿ ਇਹ ਦੋਨਾਂ ਮੁਲਕਾਂ ਨੂੰ ਚਾਹੀਦਾ ਹੈ ਕਿ ਹੁਕਮਰਾਨ ਨੇ ਇੱਕ ਦੂਜੇ ਦੇ ਮੁਹੱਬਤ ਪਿਆਰ ਨਾਲ ਆਪਣੇ ਜ਼ਿਹਨਾਂ, ਆਵਾਮ ਦੇ ਜ਼ਿਹਨਾਂ ਵਿੱਚੋਂ ਵੀ ਤੇ ਉਂਝ ਵੀ ਦੁਸ਼ਮਣੀ ਦਾ ਕਿਹੜੇ ਕਿਹੜੇ ਅਨਸਰ ਨੇ ਨਾ, ਉਹ ਖਤਮ ਕਰ ਦੇਣ, ਪਿਆਰ ਮੁਹੱਬਤ ਨਾਲ ਰਹਿਣ। ਤਰੱਕੀ ਦਾ ਸਾਡੀ ਤਰੱਕੀ ਨਾ ਹੋਣ ਦੀ ਵਜ੍ਹਾ ਵੀ ਇਹੋ ਹੀ ਹੈ ਵੀ ਅਸੀਂ ਇੱਕ ਦੂਜੇ ਨਾਲ ਅਸੀਂ ਦਿਫਾਅ ਦੇ ਖਰਚ ਕੀਤੀ ਜਾਂਦੇ ਹਾਂ। ਅਗਰ ਅਸੀਂ ਉਹ ਆਵਾਮ ਵਾਸਤੇ ਉਹ ਪੈਸਾ ਖਰਚ ਕਰੀਏ ਤੇ ਅਸੀਂ ਬਹੁਤ ਹੀ ਦੁਨੀਆ ਦੀ ਪਾਵਰ ਹੋ ਗਏ। ਅਸੀਂ ਦੋਨੋਂ ਮੁਲਕ ਹੀ ਅਸੀਂ ਆਪਣੇ ਡਿਫੈਂਸ ਤੇ ਇੰਨਾ ਖਰਚ ਕਰਨੇ, ਇੰਨਾ ਖਰਚ ਕਰਨੇ ਆ ਕਿ ਉਹਨਾਂ ਅਸੀਂ ਆਵਾਮ ਦੀ ਭਲਾਈ ਵਾਸਤੇ ਖਰਚ ਨਹੀਂ ਕਰਦੇ ਹੈਗੇ।
ਔਰ ਅਸੀਂ ਸਾਡੇ ਵਾਸਤੇ ਮਿਸਾਲਾਂ ਨੇ ਵੀ ਉਹ ਯੂਰਪ ਦੇ ਲੋਕ ਕਿਹੜੇ ਨੇ, ਉਹ ਹੁਣ ਤਾਂ ਵੇਖੋ ਵੀ ਉਹ ਉਹਨਾਂ ਦੁਸ਼ਮਣੀਆਂ ਉਹਨਾਂ ਖਤਮ ਕੀਤੀਆਂ ਹੋਈਆਂ ਨੇ, ਉਹ ਆਵਾਮ ਦੀ ਭਲਾਈ ਵਾਸਤੇ ਕੰਮ ਕਰ ਰਹੇ, ਉਹ ਉਹ ਤਰੱਕੀ ਕਰ ਰਹੇ ਨੇ। ਅਸੀਂ ਹਾਲੀ ਵੀ ਜੰਗ ਮਤਲਬ ਜੰਗਾਂ ਲੜਨ ਦੇ ਬਾਰੇ ਸੋਚਦੇ ਹਾਂ ਵੀ ਮਿਜ਼ਾਈਲ ਮਿਜ਼ਾਈਲ ਬਣਾਉਣੇ ਆ, ਬੰਬ ਬਣਾਉਣੇ ਆ, ਵੀ ਇਹ ਇਸ ਇਸ ਸਿਸਟਮ ਦੇ ਅਸੀਂ ਸਾਨੂੰ ਇਹਨਾਂ ਚੀਜ਼ਾਂ ਦੀ ਕੀ ਜ਼ਰੂਰਤ ਹੈ? ਆਪਦੇ ਸਾਰੇ ਆਪਦੇ ਤਰੱਕੀ ਕਰੀਏ, ਤਾਲੀਮ ਦੀ ਤਰਫ ਤਵੱਜੋ ਦੇਈਏ, ਬੱਚਿਆਂ ਦੀ ਤਾਲੀਮ ਦੀ ਤਰਫ, ਅਦਾਰੇ ਖੋਲ੍ਹੀਏ, ਤਾਲੀਮੀ ਅਦਾਰੇ ਬਣਾਈਏ, ਅੱਛੀ ਯੂਨੀਵਰਸਿਟੀਆਂ ਦੇਈਏ, ਅੱਛੀਆਂ ਫੈਕਟਰੀਆਂ ਲਾਈਏ, ਲੋਕਾਂ ਨੂੰ ਰੋਜ਼ਗਾਰ ਮੁਯੱਸਰ ਕਰੀਏ ਤਾਂ ਕਿ ਲੋਕ ਖੁਸ਼ ਰਹਿਣ। ਇਸ ਇਹ ਸਾਰੇ ਕਿਹੜੇ ਮਸਾਇਲ ਨੇ, ਇਹ ਇਸ ਵਜ੍ਹਾ ਤੋਂ ਹੀ ਨੇ ਕਿ ਅਸੀਂ ਕਿਹੜਾ ਨਾ ਸਾਰਾ ਕਿਹੜਾ ਪੈਸਾ ਉਧਰ ਲਾ ਦਿੰਦੇ ਹਾਂ ਤੇ ਆਵਾਮ ਸਾਡੀ ਕਿਹੜੀ ਹੈ ਨਾ, ਉਹ ਭੁੱਖੀ ਤੱਸੀ ਮਰਦੀ ਫਿਰਦੀ। ਹੂੰ।
ਤੇ ਮੇਰਾ ਨਾਮ ਰਾਸ਼ਿਦ ਅਲੀ ਹੈ ਤੇ ਮੈਂ ਗਵਰਨਮੈਂਟ ਐਲੀਮੈਂਟਰੀ ਸਕੂਲ ਕਟਾਰਮਲ, ਤਹਿਸੀਲ ਪੱਤੋਕੀ, ਡਿਸਟ੍ਰਿਕਟ ਕਸੂਰ में एक टीचर के तौर पे काम करता हूँ। ਮੇਰਾ ਇਹ ਖਿਆਲ ਹੈ ਕਿ ਸਾਨੂੰ ਦੋਨਾਂ ਨੂੰ, ਖਾਸ ਤੌਰ 'ਤੇ ਜਿਹੜੀ ਸਾਡੀ ਯੰਗ ਜਨਰੇਸ਼ਨ ਹੈ, ਉਹਨੂੰ ਜਿਹੜੇ ਇਖਤਲਾਫਾਤ ਨੇ ਸਾਡੇ ਸਰਕਾਰਾਂ ਨੇ ਆਪਸ 'ਚ ਪਾਏ ਹੋਏ ਨੇ, ਉਹਨਾਂ ਨੂੰ ਭੁਲਾ ਕੇ ਸੋਸ਼ਲ ਮੀਡੀਆ ਦਾ ਦੌਰ ਹੈ, ਅਸੀਂ ਇੱਕ ਦੂਜੇ ਨੂੰ ਕਰੀਬ ਲਾਣਾ ਚਾਹੁੰਦੇ ਹਾਂ ਕਿ ਅਸੀਂ ਇੱਕ ਦੂਜੇ ਤੋਂ ਇੰਨੇ ਦੂਰ ਨਹੀਂ ਦੇ, ਦੂਰੀ ਲੱਗਦੀ ਏ, ਲੇਕਿਨ ਅਸੀਂ ਇੰਨੇ ਵੀ ਦੂਰ ਨਹੀਂ ਕਿ ਅਸੀਂ ਉਹਨਾਂ ਦੇ ਇੱਕ ਦੂਜੇ ਦੇ ਦਿਲਾਂ ਨੂੰ ਛੂਹ ਨਾ ਸਕੀਏ। ਲੇਕਿਨ ਮੈਂ ਇਹੀ ਕਹਾਂਗਾ ਕਿ ਸੋਸ਼ਲ ਮੀਡੀਆ ਦੇ ਅੰਦਰ ਜਾਂ ਦੀਗਰ ਜਿੰਨੇ ਵੀ ਸਾਡੇ ਜਵਾਨ ਲੋਕ ਨੇ, ਉਹਨਾਂ ਨੂੰ ਇੱਕ ਦੂਜੇ ਦੇ ਨਾਲ ਆਪਣੇ ਕੰਟੈਕਟ ਔਰ ਇੱਕ ਦੂਜੇ ਦੇ ਨਾਲ ਯਾਦਾਂ ਤੇ ਇਕੱਠਾ ਰਹਿਣ ਦਾ ਮੌਕਾ ਦਿੱਤਾ ਜਾਵੇ ਔਰ ਉਹਨਾਂ ਨੂੰ ਰਹਿ ਕੇ ਉਹ ਆਪਣੇ ਐਕਸਪੀਰੀਅੰਸ ਉਹਨਾਂ ਨਾਲ ਸ਼ੇਅਰ ਕੀਤੇ ਜਾਣ ਤੇ ਉਹਨਾਂ ਦੇ ਆਪਦੇ ਸਾਡੇ ਨਾਲ ਸ਼ੇਅਰ ਕੀਤੇ ਜਾਣ। ਇਸੇ ਤਰ੍ਹਾਂ ਕੀ ਹੋ ਜਾਂਦਾ, ਸਾਡੇ ਦਿਲਾਂ ਦੇ ਅੰਦਰ ਜਿਹੜੀ ਨਫ਼ਰਤ ਇੱਕ ਦੂਜੇ ਲਈ ਸਾਡੇ ਲੋਕਾਂ ਨੇ ਪਾ ਦਿੱਤੀ ਗਈ ਹੈ, ਉਹਨੂੰ ਖਤਮ ਹੋਣ ਦਾ ਇੱਕ ਸਾਡੇ ਕੋਲ ਵਾਜ਼ਿਹ ਮੌਕਾ ਹੋ ਜਾਂਦਾ। ਪਹਿਲੇ ਸੁਣਦੇ ਸਾਂ ਕਿ ਸਾਡੇ ਜਿਹੜੇ ਵੱਡੇ ਹੁੰਦੇ ਸੀ ਕਿ ਸਾਰੇ ਜਿੰਨੀ ਵੀ ਹਿੰਦੂ ਬਰਾਦਰੀ ਸੀ ਜਾਂ ਸਿੱਖ ਬਰਾਦਰੀ ਸੀ ਜਾਂ ਮੁਸਲਿਮ ਬਰਾਦਰੀ ਸੀ, ਇਹ ਸਾਰੇ ਇੱਕ ਬ੍ਰਦਰਹੁੱਡ ਦੇ ਤੌਰ ਤੇ ਰਹਿੰਦੇ ਸੀ। ਲੇਕਿਨ ਸਾਡੇ ਜਿਹੜੇ ਵੱਡੇ ਸਰਕਾਰ ਨੇ, ਉਹਨਾਂ ਇਹਨਾਂ ਦੇ ਅੰਦਰ ਇੱਕ ਨਈ ਨਫ਼ਰਤ ਦੇ ਐਲੀਮੈਂਟ ਪਾ ਦਿੱਤੇ ਨੇ। ਲੇਕਿਨ ਅਸੀਂ ਚਾਹੁੰਦੇ ਕਿ ਸਾਡੀ ਜਿਹੜੀ ਨਈ ਜਨਰੇਸ਼ਨ ਹੈ, ਉਹ ਇਹਨਾਂ ਚੀਜ਼ਾਂ ਤੋਂ ਬੇਬਾਕ ਹੋਵੇ ਔਰ ਇੱਕ ਇਕੱਠਾ ਹੋ ਕੇ ਖੁਦ ਨੂੰ ਪਿਊਰੀਫਾਈ ਕਰਕੇ ਸਾਬਤ ਕਰਨ ਕਿ ਅਸੀਂ ਇੱਕ ਦੂਜੇ ਤੋਂ ਦੂਰ ਨਹੀਂ, ਪੰਜਾਬ ਦੋ ਨਹੀਂ, ਪੰਜਾਬ ਇੱਕ ਏ, ਦਿਲ ਦੋ ਨਹੀਂ, ਇਹਨਾਂ ਦਾ ਇੱਕ ਏ। ਕਿਉਂਕਿ ਜਦੋਂ ਅਸੀਂ ਤੁਹਾਡੇ ਨਾਲ ਮਿਲੇ ਹਾਂ, ਤੁਹਾਨੂੰ ਆਏ ਹਾਂ, ਤੇ ਸਾਨੂੰ ਇੰਜ ਲੱਗਾ ਹੈ ਕਿ ਜਿਵੇਂ ਅਸੀਂ ਆਪਣੇ ਘਰ 'ਚ ਹਾਂ, ਕਿ ਬਹੁਤ ਅੱਛਾ, ਪਹਿਲੀ ਦਫਾ ਆਏ ਹਾਂ ਔਰ ਇਸ ਤਰ੍ਹਾਂ ਤੁਹਾਨੂੰ ਮਿਲ ਕੇ ਬਹੁਤ ਅੱਛਾ ਲੱਗਾ ਹੈ। ਔਰ
ਇੱਥੇ ਵੇਖੋ ਜੀ ਮੁਸਲਮਾਨ।
ਤੁਸੀਂ ਰਹਿਣ ਵਾਲੇ ਕਿੱਥੋਂ ਦੇ ਹੋ?
ਅਸੀਂ ਸਿਆਲਕੋਟ ਦੇ।
ਅੱਛਾ ਜੀ।
ਹਾਂਜੀ, ਸ਼ਹਿਰ ਸਾਡਾ ਸਿਆਲਕੋਟ ਹੈ। ਇੱਥੇ ਮਾਸ਼ਾਅੱਲਾ ਹਮਾਰਾ ਇੱਥੇ ਰਕਬਾ ਜੀ ਜ਼ਿਮੀਂਦਾਰਾਂ ਦਾ, ਠੀਕ ਹੈ, ਸੌ ਏਕੜ ਪੈਲੀ ਜੇ। ਇੱਥੇ ਜ਼ਿਮੀਂਦਾਰਾ ਕਰਨੇ, ਦੋ ਹਜ਼ਾਰ ਇੱਕ ਤੋਂ ਇੱਥੇ ਆਬਾਦ ਆ ਅਸੀਂ ਤੇ ਇਹ ਸਾਡੇ ਮਾਸ਼ਾਅੱਲਾ ਸਾਡੀਆਂ ਅੱਖਾਂ ਦੇ ਸਾਹਮਣੇ ਸਭ ਕੁਝ ਬਣਿਆ, ਠੀਕ ਹੈ।
ਇੱਥੇ ਮਾਸ਼ਾਅੱਲਾ ਬਹੁਤ ਅੱਛਾ ਪ- ਕੰਮ ਕੀਤਾ ਜੀ ਇਹਨਾਂ ਨੇ ਕੋਰੀਡੋਰ ਖੋਲ੍ਹ ਕੇ। ਸਿੱਖ ਬਰਾਦਰ ਵੀ ਵੀਰ ਭਾਈ ਉੱਥੋਂ ਆਉਂਦੇ ਨੇ, ਆਪਣੇ ਗੁਰੂ ਨਾਨਕ ਦੇ ਇੱਥੇ ਦਰਸ਼ਨ ਕਰਦੇ ਨੇ ਤੇ ਮੁਸਲਮਾਨਾਂ ਦੇ ਵੀ ਚਲੋ ਇੱਥੇ ਆਉਂਦੇ ਨੇ, ਇੰਜੋਇਮੈਂਟ ਕਰਦੇ ਨੇ ਜੀ।
ਪਹੁੰਚਦੇ ਨੇ।
ਇਹ ਜਨਾਬ ਬਹੁਤ ਖੁਸ਼ੀ ਹੁੰਦੀ ਹੈ ਜੀ, ਇੱਥੇ ਆਉਂਦੇ ਹਾਂ ਅਸੀਂ, ਠੀਕ ਹੈ, ਇਹਤਰਾਮ ਵਾਲੀ ਜਗ੍ਹਾ ਤੇ ਬਹੁਤ ਖੁਸ਼ੀ ਹੁੰਦੀ ਸਰ।
ਤੇ ਤੁਸੀਂ ਇੱਥੇ ਆਉਂਦੇ ਰਹਿੰਦੇ ਹੋ?
ਜੀ, ਵੈਸੇ ਵੀ ਸਾਡਾ ਚੱਕਰ ਲੱਗਦਾ ਰਹਿੰਦਾ ਇੱਥੇ। ਗੁਰਦੁਆਰੇ ਡੇਰੇ ਗੁਰਦੁਆਰੇ ਵੀ ਪਾਸ ਹੀ ਸਾਡਾ ਡੇਰਾ, ਜ਼ਿਮੀਂਦਾਰਾ ਕਰਨੇ ਅਸੀਂ, ਹਾਂਜੀ।
ਚਾਹੀਦਾ।
ਅ, ਵੇਖੋ ਜੀ, ਜੋ ਅ, ਬਣਿਆ ਹੈ, ਇਹਦੇ ਜੋ ਵੀ ਟੈਕਸ ਲੱਗੇ ਨੇ ਜਾਂ ਜੋ ਵੀ ਆਉਂਦੇ ਨੇ ਵੀਰ ਭਾਈ, ਤ- ਤੁ- ਤੁਹਾਡੇ ਕੋਲ ਡਾਲਰਾਂ ਨਾਲ ਲੈ ਜਾਂਦੇ ਨੇ, ਸਾਡੇ ਕੋਲ ਰੁਪਈਜ਼ ਨਾਲ ਚੱਲਦੇ ਨੇ ਇੱਥੇ, ਠੀਕ ਹੈ। ਤੁਸੀਂ ਵੀਹ ਡਾਲਰ ਸ਼ਾਇਦ ਦੇ ਕੇ ਆਉਂਦੇ ਹੋ।
ਜੀ ਜੀ।
ਜੀ, ਸਾਡਾ ਇੱਥੇ ਚਾਰ ਸੌ ਰੁਪਈਆ ਟਿਕਟ ਹੈ।
ਹੁਣ ਤੁਹਾਨੂੰ ਆਪਣੇ ਸ਼ਹਿਰ ajnala ਤੋਂ ਦੂਰ ਅੰਮ੍ਰਿਤਸਰ ਜਾਣ ਦੀ ਕੋਈ ਜ਼ਰੂਰਤ ਨਹੀਂ, ਕਿਉਂਕਿ ਤੁਹਾਡੇ ਸ਼ਹਿਰ ajnala ਦੇ ਵਿੱਚ The Makeover Studio Spa and Saloon Academy ਖੁੱਲ ਚੁੱਕਾ ਹੈ, ਜਿਸ ਦੇ ਵਿੱਚ ਚੰਡੀਗੜ੍ਹ, ਅੰਮ੍ਰਿਤਸਰ ਦਾ ਤਜਰਬੇਕਾਰ ਸਟਾਫ ਆਪਣੀਆਂ ਸੇਵਾਵਾਂ ਪ੍ਰਦਾਨ ਕਰ ਰਿਹਾ। ਤੁਸੀਂ ਇੱਥੋਂ ਦੇ ਤਜਰਬੇਕਾਰ ਟ੍ਰੇਨਰਾਂ ਤੋਂ ਸਕਿਨ ਟ੍ਰੀਟਮੈਂਟ, ਤਿੰਨ ਮਹੀਨੇ ਦਾ ਮੇਕਅਪ ਜਾਂ ਫਿਰ ਹੇਅਰ ਟ੍ਰੀਟਮੈਂਟ ਦਾ ਕੋਰਸ ਕਰ ਸਕਦੇ ਹੋ। ਜੇਕਰ ਤੁਸੀਂ ਹੁਣ ਐਡਮਿਸ਼ਨ ਕਰਵਾਉਂਦੇ ਹੋ ਤੇ ਤੁਹਾਨੂੰ ਚਾਲੀ ਪ੍ਰਤੀਸ਼ਤ ਤੱਕ ਡਿਸਕਾਊਂਟ ਮਿਲੇਗਾ। ਤੁਹਾਨੂੰ ਇੱਥੇ ਬਹੁਤ ਵਾਜਬ ਰੇਟਾਂ ਤੇ ਵਧੀਆ ਬ੍ਰਾਂਡ ਦੀ ਵਰਤੋਂ ਕਰਕੇ ਸੇਵਾਵਾਂ ਦਿੱਤੀਆਂ ਜਾ ਰਹੀਆਂ ਨੇ। ਤੁਸੀਂ ਇੱਥੇ ਕਿਸੇ ਵੀ ਲੈਂਥ ਰਿਬੌਂਡਿੰਗ, ਕੈਰਾਟਿਨ ਸਿਰਫ ਪੱਚੀ ਸੌ ਰੁਪਏ ਦੇ ਵਿੱਚ ਕਰਵਾ ਸਕਦੇ ਹੋ। ਫੇਸ਼ੀਅਲ ਚਾਰ ਸੌ ਰੁਪਏ 'ਚ, ਥ੍ਰੈਡਿੰਗ ਚਾਲੀ ਰੁਪਏ 'ਚ, ਫੁੱਲ ਆਰਮ ਵੈਕਸ ਸੌ ਰੁਪਏ ਦੇ ਵਿੱਚ ਕੀਤੀ ਜਾ ਰਹੀ ਹੈ। ਬ੍ਰਾਈਡਲ ਨੂੰ ਸਿਰਫ ਤੇ ਸਿਰਫ ਚਾਰ ਹਜ਼ਾਰ ਨੌ ਸੌ ਨੜਿਨਵੇਂ ਰੁਪਏ ਦੇ ਵਿੱਚ ਤਿਆਰ ਕੀਤਾ ਜਾਂਦਾ ਹੈ ਅਤੇ ਆਰਟੀਫੀਸ਼ੀਅਲ ਜੁਐਲਰੀ ਅਤੇ ਲਹਿੰਗੇ ਸਸਤੇ ਰੇਟਾਂ ਤੇ ਕਿਰਾਏ ਤੇ ਦਿੱਤੇ ਜਾਂਦੇ ਨੇ। ਤੁਸੀਂ ਹੇਅਰ ਸਪਾ ਮੈਟ੍ਰਿਕਸ, ਲੋਰੀਅਲ, ਵੈਲਾ ਵਰਗੇ ਬ੍ਰਾਂਡ ਦੇ ਵਿੱਚ ਕਰਵਾ ਸਕਦੇ ਹੋ। ਇੱਥੇ hair fall treatment latest technology ਦੇ ਨਾਲ ਕੀਤਾ ਜਾ ਰਿਹਾ। ਤੁਸੀਂ ਇੱਥੋਂ global hair colour, fashion shades, sticks, root touch up, frosting, three D shade hair polishing ਦੀ ਸੁਵਿਧਾ ਲੈ ਸਕਦੇ ਹੋ। ਤੁਸੀਂ ਇੱਥੇ ਮੈਨੀਕਿਉਰ, ਪੈਡੀਕਿਉਰ ਵੀ ਕਰਵਾ ਸਕਦੇ ਹੋ। ਤੁਸੀਂ ਇੱਥੋਂ ਹਰ ਫੈਸ਼ਨੇਬਲ ਹੇਅਰ ਸਟਾਈਲ ਬਣਵਾ ਸਕਦੇ ਹੋ। ਫੇਸ਼ੀਅਲ ਬਲੀਚ ਦੇ ਵਿੱਚ ਸਾਰੇ ਬ੍ਰਾਂਡ ਅਵੇਲੇਬਲ ਨੇ, ਜਿਸ ਬ੍ਰਾਂਡ ਦੇ ਵਿੱਚ ਤੁਸੀਂ ਚਾਹੋ ਕਰਵਾ ਸਕਦੇ ਹੋ। The Makeover Studio Spa and Saloon Academy ਨੂੰ ਵਿਜ਼ਿਟ ਕਰਨ ਦੇ ਲਈ ਨਜ਼ਦੀਕੀ ਬੋਨੀ ਹਸਪਤਾਲ, ਸਟੇਟ ਬੈਂਕ ਰੋਡ ਤੇ ਆਓ। ਤੁਸੀਂ ਹੇਠਾਂ ਦਿੱਤੇ ਗਏ ਨੰਬਰਾਂ ਤੇ ਵੀ ਸੰਪਰਕ ਕਰ ਸਕਦੇ ਹੋ।
ਆਧੁਨਿਕਤਾ ਅਤੇ ਪਰਿਵਰਤਨ ਦੇ ਇਸ ਯੁੱਗ ਵਿੱਚ ਹਰ ਵਿਅਕਤੀ ਆਪਣੇ ਸੁਪਨਿਆਂ ਦਾ ਮਹਿਲ ਬਣਾਉਣਾ ਚਾਹੁੰਦਾ ਹੈ। ਜੇਕਰ ਤੁਸੀਂ ਵੀ ਆਪਣਾ ਆਸ਼ੀਆਣਾ ਬਣਾਉਣ ਦੀ ਸੋਚ ਰਹੇ ਹੋ ਤਾਂ ਤੁਹਾਡੇ ਲਈ ਨਿੱਜਰ ਇਨਫਰਾਸਟ੍ਰਕਚਰਜ਼ ਪੱਖਾ ਤਾਰਾ ਸਿੰਘ ਨਜ਼ਦੀਕ ਸੰਧੂ ਧਰਮਕੰਡਾ ਇੱਕ ਛੱਤ ਹੇਠਾਂ ਸਾਰੀਆਂ ਸੁਵਿਧਾਵਾਂ ਦੇ ਰਹੇ ਹਨ। ਤੁਹਾਨੂੰ ਇੱਥੋਂ ਭੱਠੇ ਦੀਆਂ ਇੱਟਾਂ, ਟੂਟੀਆਂ ਦੇ ਬ੍ਰਾਂਡ ਜੈਗੁਆਰ, ਪੈਰੀਵੇਅਰ, ਗ੍ਰਾਫਡੋਰ, ਓਨੀਡਾ, ਸੀਰਾ ਬ੍ਰਾਂਡ ਲੈ ਸਕਦੇ ਹੋ। ਟਾਈਲਸ ਤੁਸੀਂ ਕਜਾਰੀਆ, ਕ੍ਰੇਂਜ਼ਾ, ਕਿਵੋਸ, ਹੌਕ, ਲੈਮਨਸ, ਪੈਂਟਾਗਨ ਅਤੇ ਹੋਰ ਬ੍ਰਾਂਡਸ ਮਿਲਣਗੇ। ਮਾਰਬਲ 'ਚ ਰਾਜਸਥਾਨੀ, ਸਾਊਥ ਇੰਡੀਅਨ, ਇਟਾਲੀਅਨ ਪੱਥਰ ਬਾਜ਼ਾਰ ਤੋਂ ਵਧੀਆ ਅਤੇ ਸਸਤੇ ਰੇਟ ਵਿੱਚ ਮਿਲੇਗਾ। ਇੱਥੋਂ ਵਧੀਆ ਬ੍ਰਾਂਡਸ 'ਚ ਸ਼ਾਨਦਾਰ ਪੀਵੀਸੀ ਸ਼ੀਟਸ ਬਾਜ਼ਾਰ ਨਾਲੋਂ ਸਸਤੇ ਰੇਟਾਂ ਤੇ ਖਰੀਦ ਸਕਦੇ ਹੋ। ਪੇਂਟਸ ਵਿੱਚ ਨੈਰੋਲੈਕ, ਏਸ਼ੀਅਨ, ਰੇਮੰਡ ਅਤੇ ਹੋਰ ਨਾਮਵਰ ਬ੍ਰਾਂਡ ਮਿਲ ਜਾਣਗੇ। ਇਸ ਤੋਂ ਇਲਾਵਾ ਤੁਸੀਂ ਚਿਮਨੀਆਂ, ਚੂਲ੍ਹੇ, ਗੀਜ਼ਰ, ਸਿੰਟੈਕਸ, ਮੌਂਟੈਕਸ ਦੀਆਂ ਪਾਣੀ ਵਾਲੀਆਂ ਟੈਂਕੀਆਂ ਅਤੇ ਹਾਰਡਵੇਅਰ ਦਾ ਸਾਰਾ ਸਮਾਨ ਵਾਜਿਬ ਰੇਟਾਂ ਵਿੱਚ ਮਿਲੇਗਾ।
ਪੰਜਾਬ ਦਾ ਹਰ ਮੁੱਦਾ, ਹਰ ਖਬਰ ਸਭ ਤੋਂ ਪਹਿਲਾਂ ਵੇਖਣ ਲਈ ਜੁੜੋ ਸਾਡੇ ਚੈਨਲ P G A India news ਦੇ ਨਾਲ। ਲਾਈਕ ਕਰੋ ਸਾਡਾ ਫੇਸਬੁੱਕ ਪੇਜ, ਸਬਸਕ੍ਰਾਈਬ ਕਰੋ YouTube channel P G A India news.